ਸਤਨਾਮ ਜੀ। ਵਾਹਿਗੁਰੂ ਸਾਹਿਬ ਜੀਓ। ਜਿਹ ਪ੍ਰਸਾਦ ਸੁਣੈ ਕਰਨ ਨਾਦ, ਜਿਹ ਪ੍ਰਸਾਦ ਪੇਖੈ ਬਿਸਮਾਦ, ਜਿਹ ਪ੍ਰਸਾਦ ਬੋਲੈ ਅੰਮ੍ਰਿਤ ਰਸਨਾ, ਜਿਹ ਪ੍ਰਸਾਦ ਸੁਖ ਸਹਜੇ ਬਸਨਾ, ਜਿਹ ਪ੍ਰਸਾਦ ਹਸਤ ਕਰ ਚਲੈ, ਜਿਹ ਪ੍ਰਸਾਦ ਸੰਪੂਰਨ ਫਲੈ, ਜਿਹ ਪ੍ਰਸਾਦ ਪਰਮ ਗਤ ਪਾਵੈ, ਜਿਹ ਪ੍ਰਸਾਦ ਸੁਖ ਸਹਿਜ ਸਮਾਵੈ। ਐਸਾ ਪ੍ਰਭ ਤਿਆਗ ਅਵਰ ਕਤ ਲਾਗੋ। ਗੁਰ ਪ੍ਰਸਾਦ ਨਾਨਕ ਮਨ ਜਾਗੋ। ਗੁਰ ਪ੍ਰਸਾਦ ਨਾਨਕ ਮਨ ਜਾਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਵੱਡੇ ਭਾਗਾਂ ਦੇ ਸਦਕਾ ਬਿਰਾਜਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਸ਼੍ਰੀ Sukhmanisahib ਜੀ ਦੀ ਛੇਵੀਂ ਅਸ਼ਟਪਦੀ ਔਰ ਛੇਵੀਂ ਅਸ਼ਟਪਦੀ ਦਾ ਇਹ ਛੇਵਾਂ ਪਦਾ ਹੈ, ਛੇਵੀਂ ਪੌੜੀ ਹੈ, ਤੇ ਇਸ ਪਾਵਨ ਪਦੇ ਦੀ ਵਿਚਾਰ ਅੱਜ ਆਪਾਂ ਕਰਨੀ ਹੈ। ਸੰਪੂਰਨ ਪਦੇ ਨੂੰ ਬੜੇ ਧਿਆਨ ਨਾਲ ਜੇ ਆਪਾਂ ਦੇਖੀਏ ਤੇ ਇਸ ਪਾਵਨ ਪਦੇ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਸਾਡੇ ਸਰੀਰ ਦੇ ਵੱਖ-ਵੱਖ ਅੰਗਾਂ ਦੀ, ਗਿਆਨ ਇੰਦਰੀਆਂ ਦੀ ਗੱਲ ਕਰ ਰਹੇ ਹੈ। ਅੱਖਾਂ ਦੀ, ਜ਼ੁਬਾਨ ਦੀ, ਕੰਨਾਂ ਦੀ, ਹੱਥਾਂ ਦੀ, ਪੈਰਾਂ ਦੀ, ਸਾਡੇ ਸਰੀਰ ਦੀ ਗੱਲ ਕਰ ਰਹੇ ਹੈ।
ਔਰ ਅਖੀਰ ਦੇ ਉੱਤੇ ਕਹਿੰਦੇ ਨੇ ਗੁਰ ਪ੍ਰਸਾਦ ਨਾਨਕ ਮਨ ਜਾਗੋ। ਉੱਪਰ ਸਾਰੀਆਂ ਪੰਕਤੀਆਂ 'ਚ ਗੱਲ ਸਰੀਰ ਦੇ ਅੰਗਾਂ ਦੀ ਕਰਦੇ ਆ, ਅਖੀਰ ਤੇ ਗੱਲ ਕਰਦੇ ਆ ਮਨ ਜਾਗੋ ਦੀ। ਗੁਰ ਪ੍ਰਸਾਦ ਨਾਨਕ ਮਨ ਜਾਗੋ, ਹੇ ਨਾਨਕ, ਗੁਰੂ ਦੀ ਕਿਰਪਾ, ਗੁਰੂ ਦਾ ਪ੍ਰਸਾਦ ਪ੍ਰਾਪਤ ਹੋਵੇ ਤੇ ਮਨ ਜਾਗਦਾ ਹੈ ਗੁਰ ਪ੍ਰਸਾਦ ਦੇ ਨਾਲ। ਸਰੀਰ ਗੁਰਮੁਖੋ ਗੁਰੂ ਦੀ ਕਿਰਪਾ ਤੋਂ ਬਿਨਾਂ ਵੀ ਜਾਗ ਪੈਂਦਾ ਹੈ। ਅਲਾਰਮ ਲਾ ਕੇ ਪੈ ਜਾਈਏ ਸਵੇਰੇ ਉਠਾ ਹੀ ਦਿੰਦਾ ਸਰੀਰ ਨੂੰ, ਤਾਂ ਅਲਾਰਮ ਵੀ ਉਠਾ ਦਿੰਦਾ ਹੈ। ਪਸ਼ੂ ਪੰਛੀ ਵੀ ਜਾਗਦੇ ਆ ਸਰੀਰਕ ਤੌਰ ਤੇ ਤਾਂ, ਪਰ ਮਨ ਉਦੋਂ ਜਾਗਦਾ ਜਦੋਂ ਗੁਰ ਪ੍ਰਸਾਦ ਵਰਤੇ। ਗੁਰ ਪ੍ਰਸਾਦ ਨਾਨਕ ਮਨ ਜਾਗੋ। ਤੇ ਫਿਰ ਸਵਾਲ ਖੜਾ ਹੁੰਦਾ ਵੀ ਮਨ ਦਾ ਜਾਗਣ ਦੀ ਨਿਸ਼ਾਨੀ ਕੀ ਹੈ? ਸਰੀਰ ਜਾਗਿਆ ਪਤਾ ਲੱਗ ਜਾਂਦਾ ਹੈ, ਮਨ ਜਾਗਿਆ ਇਹਦੀ ਨਿਸ਼ਾਨੀ ਕੀ ਹੈ? ਸਤਿਗੁਰੂ ਪਾਤਸ਼ਾਹ ਕਹਿੰਦੇ ਜਦੋਂ ਮਨ ਜਾਗਦਾ ਹੈ ਨਾ, ਜਿਹੜਾ ਉੱਪਰ ਗੱਲ ਕੀਤੀ ਸਰੀਰ ਦੇ ਅੰਗਾਂ ਦੀ, ਪਾਤਸ਼ਾਹ ਕਹਿੰਦੇ ਫਿਰ ਸਰੀਰ ਦਾ ਇੱਕ ਇੱਕ ਅੰਗ ਹੈ ਉਹ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗ ਜਾਂਦਾ ਹੈ। ਸਰੀਰ ਦਾ ਇੱਕ ਇੱਕ ਅੰਗ ਆਪਣੇ ਸਹੀ ਫਰਜ਼ਾਂ ਨੂੰ ਨਿਭਾਉਣ ਲੱਗ ਜਾਂਦਾ ਹੈ। ਸਰੀਰ ਦੇ ਇੱਕ ਇੱਕ ਅੰਗ ਨੂੰ ਪਤਾ ਲੱਗ ਜਾਂਦਾ ਹੈ ਮੈਂ ਕੀ ਕਰਨਾ ਹੈ। ਇਹ ਗੁਰਮੁਖੋ ਜਾਗੇ ਮਨ ਦੀ ਨਿਸ਼ਾਨੀ ਹੈ। ਸਾਡੇ ਕੰਨਾਂ ਨੂੰ ਪਤਾ ਹੈ ਮੈਂ ਕੀ ਸੁਣਨਾ ਤੇ ਕੀ ਨਹੀਂ ਸੁਣਨਾ। ਮੇਰੇ ਹੱਥਾਂ ਨੂੰ ਪਤਾ ਹੈ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਮੇਰੀ ਜ਼ੁਬਾਨ ਨੂੰ ਪਤਾ ਲੱਗ ਗਿਆ ਕੀ ਬੋਲਣਾ ਤੇ ਕੀ ਨਹੀਂ ਬੋਲਣਾ। ਮੇਰੀਆਂ ਅੱਖਾਂ ਨੂੰ ਇਸ ਗੱਲ ਦੀ ਸਮਝ ਆ ਗਈ ਕੀ ਦੇਖਣਾ ਤੇ ਕੀ ਨਹੀਂ ਦੇਖਣਾ। ਪਾਤਸ਼ਾਹ ਕਹਿੰਦੇ ਇਹ ਜਾਗੇ ਹੋਏ ਮਨ ਦੀ ਨਿਸ਼ਾਨੀ ਹੈ। ਆਹੀ ਸਮਝਾ ਰਹੇ ਆ ਸਾਰੀ ਪੌੜੀ ਚ ਪਾਤਸ਼ਾਹ। ਇਹ ਹੈ ਜਾਗੇ ਹੋਏ ਮਨ ਦੀ ਨਿਸ਼ਾਨੀ।
ਇਸ ਕਰਕੇ ਸਤਿਗੁਰੂ ਪਾਤਸ਼ਾਹ ਨੇ ਗੁਰਮੁਖੋ ਅਖੀਰ ਤੇ ਗੱਲ ਮਨ ਦੇ ਜਾਗਣ ਦੀ ਕੀਤੀ, ਪਰ ਉੱਪਰਲੀਆਂ ਪੰਕਤੀਆਂ ਵਿੱਚ ਗੱਲ ਸਰੀਰ ਦੇ ਇੰਦਰੀਆਂ ਦੀ, ਸਰੀਰ ਦੇ ਅੰਗਾਂ ਦੀ ਕੀਤੀ। ਤੋ ਆਓ ਆਪਾਂ ਵਿਚਾਰਦੇ ਹਾਂ ਜੀ। ਪਾਤਸ਼ਾਹ ਕਹਿੰਦੇ ਜਿਹ ਪ੍ਰਸਾਦ, ਜਿਸ ਦੀ ਕਿਰਪਾ ਦੇ ਨਾਲ, ਸੁਣੈ ਕਰਨ ਨਾਦ। ਸੁਣੈ ਦਾ ਅਰਥ ਹੈ ਸੁਣਦਾ ਹੈ, ਕਰਨ ਦਾ ਅਰਥ ਹੈ ਕੰਨ, ਨਾਦ ਦਾ ਅਰਥ ਹੈ ਆਵਾਜ਼। ਜਿਸ ਦੀ ਕਿਰਪਾ ਦੇ ਨਾਲ ਤੂੰ ਆਪਣੇ ਕੰਨਾਂ ਦੇ ਰਾਹੀਂ ਦੁਨੀਆ ਦੀ ਆਵਾਜ਼ ਨੂੰ ਸੁਣਦਾ ਹੈ, ਉਹਦੀ ਕਿਰਪਾ ਹੈ ਤੂੰ ਸੁਣ ਰਿਹਾ ਹੈ, ਉਹਦੀ ਕਿਰਪਾ ਹੈ ਤੈਨੂੰ ਸੁਣਨਾ ਆ ਗਿਆ। ਇੱਕ ਗੁਰਮੁਖੋ ਬੇਨਤੀ ਬੜੇ ਧਿਆਨ ਨਾਲ ਸਮਝੋ, ਤੁਸੀਂ ਸਾਰੇ ਬਾਣੀ ਪੜ੍ਹਨ ਵਾਲੇ ਬੈਠੇ ਹੋ। ਗੁਰੂ ਪਾਤਸ਼ਾਹ ਨੇ ਨਾ ਜਿਹੜੀ ਪੌੜੀ ਦੀ ਆਰੰਭਤਾ ਹੈ ਉਹ ਸੁਣਨ ਤੋਂ ਕੀਤੀ, ਸੁਣੈ ਕਰਨ ਨਾਦ। ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਪਜੀ ਸਾਹਿਬ ਉਚਾਰਨ ਕਰਦੇ ਨੇ, ਉਦੋਂ ਵੀ ਪਾਤਸ਼ਾਹ ਬੋਲਣ ਤੋਂ ਜਿਹੜਾ ਹੈ ਉਹ ਚੇਤਾ ਰੱਖੋ ਜੇ ਮੰਨਣ ਤੋਂ ਪਹਿਲਾਂ ਗੱਲ ਸੁਣਨ ਦੀ ਕਰਦੇ ਹੈ। ਉੱਥੇ ਵੀ ਸੁਣਨ ਦੀਆਂ ਪੌੜੀਆਂ ਪਹਿਲਾਂ ਉਚਾਰਨ ਕੀਤੀਆਂ ਨਾ, ਚਾਰ ਪੌੜੀਆਂ ਨੇ ਜਿਹੜੀਆਂ। ਸੁਣਿਆ ਸਿੱਧ ਪੀਰ ਸੁਰਨਾਥ, ਇਹ ਇਹ ਸੁਣਨ ਦੀ ਪਹਿਲੀ ਪੌੜੀ ਹੈ। ਸੁਣਿਆ ਈਸ਼ਰ ਬਰਮਾ ਇੰਦ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਸਰਾਂ ਗੁਣਾ ਕੇ ਗਾਹ। ਇਹ ਚਾਰ ਪੌੜੀਆਂ ਨੇ ਸੁਣਨ ਦੀਆਂ। ਹੁਣ ਉੱਥੇ ਵੀ ਪਾਤਸ਼ਾਹ ਕਹਿੰਦੇ ਗੱਲ ਸੁਣ, ਗੁਰੂ ਪਾਤਸ਼ਾਹ ਨੇ ਸਿੱਖ ਨੂੰ ਵਾਰ-ਵਾਰ ਕਿਉਂ ਕਿਹਾ ਸਿੱਖਾਂ ਤੈਨੂੰ ਸੁਣਨਾ ਆਉਣਾ ਚਾਹੀਦਾ ਹੈ? ਕਾਰਨ ਹੈ ਉਹਦਾ ਬਹੁਤ ਵੱਡਾ। ਧਰਮ ਦੀ ਦੁਨੀਆ ਦੇ ਅੰਦਰ ਸ਼ਰਵਣ ਭਗਤੀ ਮੰਨੀ ਗਈ ਹੈ, ਸੁਣਨ ਨੂੰ ਵੀ ਭਗਤੀ ਮੰਨਿਆ ਗਿਆ ਵੀ ਸੁਣਨਾ ਇੱਕ ਬਹੁਤ ਵੱਡੀ ਭਗਤੀ ਹੈ ਗੁਰਮੁਖੋ। ਬੰਦੇ ਨੂੰ ਬੋਲਣਾ ਆ ਜਾਂਦਾ, ਕਈ ਵਾਰ ਸੁਣਨਾ ਨਹੀਂ ਆਉਂਦਾ ਹੁੰਦਾ। ਕਈ ਵਾਰ ਬੰਦਾ ਦੋ ਘੰਟੇ ਬੋਲ ਲੇਗਾ, ਪੰਜ ਮਿੰਟ ਸੁਣ ਨਹੀਂ ਸਕਦਾ ਹੁੰਦਾ। ਜਿਤਨਾ ਕੋਈ ਬੰਦਾ ਗਹਿਰਾ ਸੁਣੇਗਾ ਓਨਾ ਗਹਿਰਾ ਸਮਝੇਗਾ ਉਹ। ਜੇ ਜੇ ਕੋਈ ਬੰਦਾ ਇਹ ਕਹਿੰਦਾ ਨਾ ਵੀ ਮੈਂ ਸਿਆਣਾ ਹੋ ਜਾਵਾਂ, ਤੇ ਉਹਨੂੰ ਸਿਆਣਪ ਸੁਣਨੀ ਪਏਗੀ ਪਹਿਲਾਂ। ਜੇ ਕੋਈ ਬੰਦਾ ਬਹੁਤ ਗਹਿਰੀ ਗੱਲ ਕਰਦਾ ਹੈ ਨਾ, ਬਹੁਤ ਸਿਆਣਪ ਵਾਲੀ ਗੱਲ ਕਰਦਾ, ਇਹਦਾ ਅਰਥ ਇਹ ਇਹਦਾ ਇਹਨੇ ਗਹਿਰਾ ਸੁਣਿਆ ਹੋਇਆ ਹੈ, ਇਹ ਬਹੁਤ ਗਹਿਰਾ ਸੁਣਨ ਦਾ ਆਦੀ ਹੈ। ਜਦ ਤੱਕ ਸੁਣਾਂਗੇ ਨਹੀਂ ਉਦੋਂ ਤੱਕ ਬੰਦੇ ਨੂੰ ਬੋਲਣਾ ਨਹੀਂ ਆਉਂਦਾ।
ਜਿੱਦਾਂ ਦਾ ਕੋਈ ਬੋਲ ਰਿਹਾ ਹੈ, ਇਹਦਾ ਅਰਥ ਹੈ ਇਹਨੇ ਉੱਦਾਂ ਦਾ ਸੁਣਿਆ, ਇਸ ਗੱਲ ਦੀ ਨਿਸ਼ਾਨੀ ਹੈ ਇਹ ਸੁਣਦਾ ਕੀ ਹੈ। ਕਈ ਵਾਰ ਬੱਚੇ ਨਹੀਂ ਚਾਰ ਕੁ ਦਿਨ ਕਿਤੇ ਚਲੇ ਜਾਣ ਤੇ ਉਹ ਉੱਚਾ ਬੋਲਣ ਲੱਗ ਪੈਂਦੇ ਆ। ਕਈ ਵਾਰ ਆਪਾਂ ਕਹਿੰਦੇ ਆ ਵੀ ਇਹ ਕਿੱਥੋਂ ਸਿੱਖਿਆ ਇਹ, ਫਿਕਰ ਪੈਂਦਾ ਮਾਤਾ ਪਿਤਾ ਨੂੰ। ਇਹਦਾ ਅਰਥ ਬਣਦਾ ਇਹ ਕਿਤੋਂ ਨਾ ਕਿਤੋਂ ਜੇ ਬੱਚਾ ਗਲਤ ਬੋਲ ਰਿਹਾ, ਇਹਦਾ ਅਰਥ ਹੈ ਇਹ ਗਲਤ ਸੁਣ ਕੇ ਆਇਆ ਕਿਤੋਂ, ਕਿਉਂਕਿ ਸੁਣਨ ਤੋਂ ਬਿਨਾਂ ਕਿਵੇਂ ਬੋਲੇਗਾ? ਬੋਲੀ ਬੰਦਾ ਕਿਹੜੀ ਬੋਲਦਾ, ਜਿਹੜੀ ਬੋਲੀ ਬੰਦਾ ਸੁਣਦਾ। ਹੁਣ ਸਾਡੇ ਹਿੰਦੁਸਤਾਨ ਦੇ ਵਿੱਚ ਅੰਗਰੇਜ਼ੀ ਬੋਲਣ ਨੂੰ ਪੜ੍ਹਿਆ ਲਿਖਿਆ ਮੰਨਿਆ ਜਾਂਦਾ ਹੈ। ਤੁਸੀਂ ਕੈਨੇਡਾ ਅਮਰੀਕਾ ਜੋ ਅਨਪੜ੍ਹ ਵੀ ਅੰਗਰੇਜ਼ੀ ਬੋਲਦੇ ਆ, ਉੱਥੇ ਹੈ ਅਨਪੜ੍ਹ ਕਹਿੰਦੇ ਅੰਗਰੇਜ਼ੀ ਬੋਲਦੇ ਆ, ਕਿਉਂਕਿ ਸੁਣਿਆ ਉਹਨਾਂ ਨੇ ਉੱਦਾਂ ਦਾ। ਇੱਦਾਂ ਹੀ ਹੈ। ਪਿਛਲੇ ਦਿਨੀ ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਸ਼ਾਇਦ ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਰਾਜ ਵਿੱਚ ਨਾ ਗੁਰਮੁਖੋ, ਹੁਣ ਤਾਂ ਉਹ ਡਾਕੂਮੈਂਟ ਰਿਕਾਰਡ ਮਿਲ ਗਏ ਸਾਰੇ। ਜਿਵੇਂ ਅਸੀਂ ਆਈਲੈਟਸ ਕਰਨ ਸਾਡੇ ਬੱਚੇ ਆਈਲੈਟਸ ਕਰਕੇ ਬਾਹਰ ਜਾਂਦੇ ਆ ਨਾ, ਵੀ ਅੰਗਰੇਜ਼ੀ ਦਾ ਕੋਰਸ ਕਰਕੇ ਬਾਹਰ ਜਾਂਦੇ ਆ, ਰਣਜੀਤ ਸਿੰਘ ਦੇ ਰਾਜ ਦੇ ਵਿੱਚ ਗੁਰਮੁਖੀ ਭਾਸ਼ਾ ਦਾ ਟੈਸਟ ਲਿਆ ਜਾਂਦਾ ਸੀ, ਫਿਰ ਪੰਜਾਬ ਦੇ ਵਿੱਚ ਆਉਣ ਦੀ ਆਗਿਆ ਮਿਲਦੀ ਸੀ। ਜਿਹੜੇ ਫਰਾਂਸ ਦੇ ਵੱਡੇ ਵੱਡੇ ਨਪੋਲੀਅਨ ਦੀਆਂ ਫੌਜਾਂ ਦੇ ਵਿੱਚੋਂ ਜਿਹੜੇ ਉਹ ਆਏ ਸੀ ਨਾ ਜਰਨੈਲ, ਨਪੋਲੀਅਨ ਦੀਆਂ ਫੌਜਾਂ ਦੇ ਵਿੱਚੋਂ ਜਰਨੈਲ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਸੀ ਕਈ। ਵੈਨਤੁਰਾ, ਇੱਕ ਦੋ ਦਾ ਨਾਮ ਭੁੱਲ ਗਿਆ ਮੈਂ, ਇੱਕ ਦਾ ਤਾਂ ਨਾਮ ਵੈਨਤੁਰਾ ਸੀ, ਜਰਨੈਲ ਸੀ ਬਹੁਤ ਵੱਡਾ। ਉਹ ਉਹ ਪਹਿਲਾਂ ਜਿਵੇਂ ਸਾਡੇ ਬੱਚੇ ਬਾਹਰ ਜਾਣ ਲਈ ਅੰਗਰੇਜ਼ੀ ਸਿੱਖਦੇ ਆ ਨਾ, ਉਹ ਇੱਧਰ ਆਉਣ ਦੇ ਲਈ ਗੁਰਮੁਖੀ ਸਿੱਖਦੇ ਸੀ ਪਹਿਲਾਂ। ਇੱਕ ਇੱਕ ਸਮਾਂ ਉਹ ਵੀ ਆਇਆ ਸੀ ਵੀ ਇਹ ਸੌਖਾ ਜਿਹਾ ਕਹਿ ਲਓ ਵੀ ਗੋਰਿਆਂ ਨੂੰ ਸਾਡੇ ਧਰਤੀ ਤੇ ਆਉਣ ਲਈ ਗੁਰਮੁਖੀ ਦੀ ਆਈਲੈਟਸ ਕਰਨੀ ਪੈਂਦੀ ਸੀ। ਹੁਣ ਤਾਂ ਰਿਕਾਰਡ ਮਿਲ ਗਿਆ ਰਣਜੀਤ ਸਿੰਘ ਦੇ ਰਾਜ ਵੇਲੇ, ਇੱਦਾਂ ਗੋਰੇ ਰਾਜ ਇੱਥੇ ਨੌਕਰੀਆਂ ਕਰਨ ਆਉਂਦੇ ਸੀ। ਤੋ ਕਹਿਣ ਦਾ ਭਾਵ ਹੈ ਵੀ ਜਿੱਦਾਂ ਦੀ ਕੋਈ ਭਾਸ਼ਾ ਸੁਣਦਾ ਉਹ ਉੱਦਾਂ ਦੀ ਭਾਸ਼ਾ ਬੋਲਦਾ ਹੈ। ਕਈ ਵਾਰ ਨਹੀਂ ਹੁੰਦਾ ਕੋਈ ਬੱਚਾ ਬਹੁਤਾ ਵਿਗੜ ਜੇ, ਸਮਝੋ ਜੇ ਗੁਰੂ ਪਾਤਸ਼ਾਹ ਨੇ ਸੁਣਨ ਦੀ ਗੱਲ ਬਹੁਤੀ ਕਿਉਂ ਕੀਤੀ ਬਾਣੀ ਅੰਦਰ, ਸੁਣਿਆ ਕਰ ਤੂੰ ਬਾਣੀ ਨੂੰ, ਸੁਣਿਆ ਕਰ ਤੂੰ ਗੁਰੂ ਨੂੰ, ਕਿਉਂ ਕਿਹਾ ਵਾਰ-ਵਾਰ? ਕਾਰਨ ਹੀ ਗੁਰਮੁਖੋ ਦਾ ਇਸੇ। ਕਈ ਵਾਰ ਆਪਾਂ ਨੇ ਕਹਿੰਦੇ ਕੋਈ ਬਹੁਤਾ ਬੱਚਾ ਵਿਗੜ ਜੇ, ਆਪਾਂ ਕਹਿੰਦੇ ਹਾਂ ਇਹ ਤਾਂ ਜੀ ਸੁਣਦਾ ਹੀ ਨਹੀਂ ਕਿਸੇ ਦੀ, ਇੱਦਾਂ ਹੀ ਕਹਿੰਦੇ ਆ ਨਾ, ਇਹ ਜੀ ਸੁਣਦਾ ਹੀ ਨਹੀਂ ਕਿਸੇ ਦੀ। ਇਹਦਾ ਅਰਥ ਕੀ ਬਣਿਆ ਵੀ ਇਹ ਵਿਗੜਿਆ ਹੀ ਤਾਂ ਜੇ ਕਿਸੇ ਦੀ ਨਹੀਂ ਸੁਣਦਾ। ਤੇ ਤੇ ਨਾਲ ਕੀ ਹੁੰਦਾ, ਇਹ ਇਹ ਉਹਦੀ ਸੁਣ ਲੈਂਦਾ, ਸਮਝਾਈਏ ਜੇ ਕਿਸੇ ਦੀ ਸੁਣ ਲਵੇ ਤੇ ਸਿਆਣਾ ਬਣ ਜਾਏਗਾ। ਇਹਦਾ ਸੌਖਾ ਜਿਹਾ ਹੀ ਅਰਥ ਹੁੰਦਾ ਇਹ।
ਇਸ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ, ਸਿੱਖ ਨੂੰ ਸਭ ਤੋਂ ਪਹਿਲਾਂ ਤੈਨੂੰ ਸੁਣਨਾ ਆਉਣਾ ਚਾਹੀਦਾ, ਕੀ ਮੈਂ ਸੁਣਨਾ ਤੇ ਕੀ ਮੈਂ ਨਹੀਂ ਸੁਣਨਾ। ਸਭ ਤੋਂ ਜ਼ਰੂਰੀ ਗੁਰਮੁਖੋ ਜ਼ਿੰਦਗੀ ਦੇ ਵਿੱਚ ਸੁਣਨਾ ਹੀ ਹੈ। ਜੇ ਸਾਨੂੰ ਸੁਣਨਾ ਸਹੀ ਆ ਗਿਆ ਨਾ, ਅਸੀਂ ਬੋਲਣਾ ਵੀ ਸਹੀ ਸਾਨੂੰ ਆ ਜਾਏਗਾ, ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਵੀ ਸਹੀ ਆ ਜਾਏਗਾ, ਜੇ ਸਾਡਾ ਸੁਣਨਾ ਸਹੀ ਹੋ ਗਿਆ ਤੇ। ਇਸ ਕਰਕੇ ਗੁਰੂ ਗੁਰੂ ਅੰਗਦ ਸਾਹਿਬ ਦਾ ਇੱਕ ਬਚਨ ਆਉਂਦਾ ਹੈ ਨਾ ਬਾਣੀ ਦੇ ਅੰਦਰ, ਪਾਤਸ਼ਾਹ ਕਹਿੰਦੇ, ਅੱਖੀਂ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ, ਹੱਥਾਂ ਬਾਝੋਂ ਚੱਲਣਾ ਬਿਨ ਪੈਰੀਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੈ ਬਾਝੋਂ ਬੋਲਣਾ ਇਉਂ ਜੀਵਤ ਮਰਨਾ। ਇਉਂ ਜੀਵਤ ਮਰਨ ਦਾ ਕੀ ਅਰਥ ਹੈ? ਐਵੇਂ ਜਿਉਂਦੇ ਜੀ ਸ਼ਬਦ ਵਿੱਚ ਮਰੀਦਾ। ਸ਼ਬਦ ਵਿੱਚ ਮਰਨ ਦਾ ਤਰੀਕਾ ਕੀ ਹੈ? ਅੱਖੀਂ ਬਾਝੋਂ ਵੇਖਣਾ। ਅਰਥ ਕੀ ਬਣਿਆ ਇਹਦਾ? ਅੱਖਾਂ ਨੂੰ ਸਮਝ ਪੈ ਗਈ ਮੈਂ ਕੀ ਵੇਖਣਾ ਤੇ ਕੀ ਨਹੀਂ ਵੇਖਣਾ। ਜੀਭੈ ਬਾਝੋਂ ਬੋਲਣਾ, ਜੀਭ ਨੂੰ ਪਤਾ ਲੱਗ ਗਿਆ ਕੀ ਬੋਲਣਾ ਤੇ ਕੀ ਨਹੀਂ ਬੋਲਣਾ। ਇੱਦਾਂ ਕੰਨਾਂ ਬਾਝੋਂ ਵਿਣ ਕੰਨਾਂ ਸੁਣਨ ਦਾ ਕੀ ਅਰਥ ਹੈ? ਕੰਨਾਂ ਨੂੰ ਸਮਝ ਪੈ ਗਈ ਇਹ ਮੈਂ ਸੁਣਨਾ, ਇਹ ਮੈਂ ਨਹੀਂ ਸੁਣਨਾ। ਬਸ ਇਹੀ ਗੁਰੂ ਸਾਨੂੰ ਸਿਖਾਉਣਾ ਚਾਹੁੰਦੇ ਆ। ਇਸ ਕਰਕੇ ਸਤਿਗੁਰੂ ਪਾਤਸ਼ਾਹ ਨੇ ਕਿਹਾ, ਉਹ ਭਾਈ ਧੰਨਵਾਦ ਕਰਿਆ ਕਰ ਉਸ ਵਾਹਿਗੁਰੂ ਪਰਮੇਸ਼ਰ ਦਾ, ਜਿਹਨੇ ਤੈਨੂੰ ਸੁਣਨ ਦੇ ਲਈ ਸੋਹਣੀ ਸਰੋਤ ਬਖਸ਼ੀ, ਤੈਨੂੰ ਕੰਨ ਬਖਸ਼ੇ ਨੇ, ਤੈਨੂੰ ਸੁਣੈ ਕਰਨ ਨਾਦ, ਕੰਨਾਂ ਦੇ ਨਾਲ ਤੂੰ ਚੰਗੀਆਂ ਚੰਗੀਆਂ ਆਵਾਜ਼ਾਂ ਸੁਣਦਾ ਹੈ। ਇਹ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੈਨੂੰ ਇਹ ਸ਼ਕਤੀ ਮਿਲੀ ਹੋਈ ਹੈ ਸੁਣਨ ਦੀ। ਜੇ ਤੂੰ ਸੁਣ ਰਿਹਾ ਤੇ ਸੁਣਦਿਆਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰ। ਜਿਹ ਪ੍ਰਸਾਦ ਸੁਣੈ ਕਰਨ ਨਾਦ, ਜਿਹ ਪ੍ਰਸਾਦ ਪੇਖੈ, ਪੇਖੈ ਕੀ ਹੁੰਦਾ? ਦੇਖਣਾ। ਜੇ ਤੂੰ ਦੇਖ ਰਿਹਾ ਹੋ ਵੀ ਉਹਦੀ ਕਿਰਪਾ ਹੀ ਹੈ, ਤੈਨੂੰ ਦੇਖਣਾ ਆ ਗਿਆ। ਬਿਸਮਾਦ, ਬਿਸਮਾਦ ਕੀ ਹੁੰਦਾ? ਅਚਰਜਮਈ ਕੌਤਕ, ਅਚਰਜਮਈ, ਕਿੱਦਾਂ ਦੀਆਂ ਅਚਰਜਮਈ ਚੀਜ਼ਾਂ ਤੂੰ ਦੇਖਦਾ, ਹੈਰਾਨ ਰਹਿ ਜਾਂਦਾ ਇੱਦਾਂ। ਪਾਤਸ਼ਾਹ ਕਹਿੰਦੇ ਜਦੋਂ ਤੂੰ ਹੈਰਾਨ ਕੁਨ ਸੰਸਾਰ ਨੂੰ ਦੇਖਦਾ ਨਾ, ਪਾਤਸ਼ਾਹ ਕਹਿੰਦੇ ਧੰਨਵਾਦ ਕਰਿਆ ਕਰ, ਇਹ ਦੇਖਣ ਦੀ ਤਾਕਤ ਤੈਨੂੰ ਪਰਮਾਤਮਾ ਨੇ ਦੇ ਦਿੱਤੀ, ਇਹ ਸ਼ਕਤੀ ਤੈਨੂੰ ਦੇਖਣ ਦਿੱਤੀ ਹੈ ਪਰਮਾਤਮਾ ਨੇ, ਤੇ ਤਾਂ ਦੇਖ ਰਿਹਾ ਹੈ ਤੂੰ। ਤੇ ਚੇਤਾ ਰੱਖੀਂ, ਇਹ ਦੇਖਣ ਦੀ ਸ਼ਕਤੀ ਤੂੰ ਕਿਸੇ ਪੈਸੇ ਦੇ ਨਾਲ ਪ੍ਰਾਪਤ ਨਹੀਂ ਕੀਤੀ, ਇਹ ਸੁਣਨ ਦੀ ਸ਼ਕਤੀ ਤੂੰ ਕਿਸੇ ਧਨ ਦੌਲਤ ਦੇ ਨਾਲ ਪ੍ਰਾਪਤ ਨਹੀਂ ਕੀਤੀ, ਇਹ ਪਰਮਾਤਮਾ ਨੇ ਤਰਸ ਕਰਕੇ ਤੈਨੂੰ ਦਿੱਤੀ ਹੈ। ਜਿਹ ਪ੍ਰਸਾਦ ਪੇਖੈ, ਜਿਸ ਦੀ ਕਿਰਪਾ ਦੇ ਨਾਲ ਵੇਖਦਾ ਹੈ ਬਿਸਮਾਦ, ਅਚਰਜਮਈ ਸੰਸਾਰ ਨੂੰ ਦੇਖ ਰਿਹਾ ਹੈ। ਜਿਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਿਸ ਦੀ ਕਿਰਪਾ ਦੇ ਨਾਲ ਤੂੰ ਬੋਲ ਰਿਹਾ ਹੈ ਅੰਮ੍ਰਿਤਮਈ ਰਸਨਾ, ਅੰਮ੍ਰਿਤਮਈ ਸ਼ਬਦ ਜਿਸ ਰਸਨਾ ਦੇ ਨਾਲ ਬੋਲ ਰਿਹਾ ਹੈ, ਉਹ ਉਹਦੀ ਕਿਰਪਾ ਦੇ ਨਾਲ ਪ੍ਰਾਪਤ ਹੋਈ ਹੈ। ਕਿੰਨੇ ਮਿੱਠੇ ਮਿੱਠੇ ਅੰਮ੍ਰਿਤ ਦਾ, ਅੰਮ੍ਰਿਤ ਦਾ ਕੀ ਅਰਥ ਹੈ? ਮਿੱਠੇ ਮਿੱਠੇ ਬਚਨ ਬੋਲਦਾ ਤੂੰ। ਜਦੋਂ ਮਿੱਠੇ ਮਿੱਠੇ ਬਚਨ ਬੋਲਦਾ, ਦੁਨੀਆ ਤੇਰੀ ਸਿਫਤ ਕਰਦੀ ਆ, ਇੱਦਾਂ ਕਿੱਡਾ ਸੋਹਣਾ ਬੋਲ ਰਿਹਾ ਹੈ। ਪਾਤਸ਼ਾਹ ਕਹਿੰਦੇ ਜਦੋਂ ਤੂੰ ਬੋਲੇ ਦੁਨੀਆ ਦੇ ਲੋਕ ਤੇਰੀ ਸਿਫਤ ਕਰਨ ਤੇ ਉਦੋਂ ਤੂੰ ਧੰਨਵਾਦ ਕਰਿਆ ਕਰ, ਇਹ ਉਹਦੀ ਕਿਰਪਾ ਹੈ ਤੇ ਮੈਨੂੰ ਇਹ ਬੋਲਣ ਦੀ ਤਾਕਤ ਮਿਲੀ ਹੋਈ ਹੈ। ਜਿਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਿਹ ਪ੍ਰਸਾਦ ਸੁਖ ਸਹਜੇ ਬਸਣਾ। ਸੁੱਖਾਂ ਦੇ ਨਾਲ ਗੁਰਮੁਖੋ ਸਹਿਜ, ਸਹਿਜੇ ਕੀ ਹੁੰਦਾ? ਆਤਮਿਕ ਅਡੋਲਤਾ ਦੇ ਵਿੱਚ, ਬੇਫਿਕਰੀ ਦੇ ਵਿੱਚ। ਇੱਥੇ ਸਹਿਜ ਦਾ ਕੀ ਅਰਥ ਬਣੇਗਾ? ਬੇਫਿਕਰੀ। ਜਿਸ ਦੀ ਤੂੰ ਕਹਿੰਦਾ ਨਾ ਭਾਈ ਸਾਹਿਬ ਕੋਈ ਫਿਕਰ ਨਹੀਂ, ਸਭ ਕੁਝ ਚੜ੍ਹਦੇ, ਬੰਦਾ ਕਹਿੰਦਾ ਨਾ ਜਿੱਦਾਂ ਜੀ ਕੋਈ ਚਿੰਤਾ ਨਹੀਂ ਜੀ, ਬਸ। ਅਰਥ ਕੀ ਬਣਿਆ? ਬੇਫਿਕਰੀ ਵਿੱਚ ਜੀ ਰਿਹਾ, ਸੁੱਖਾਂ 'ਚ ਜੀ ਰਿਹਾ। ਪਾਤਸ਼ਾਹ ਕਹਿੰਦੇ ਇਹ ਬੇਫਿਕਰੀ, ਇਹ ਸੁੱਖ ਨੇ ਜਿਹੜੇ, ਇਹ ਉਸ ਪਰਮਾਤਮਾ ਦੇ ਦਾਤ ਵਿੱਚੋਂ, ਉਹਦੇ ਤਰਸ ਵਿੱਚੋਂ ਤੈਨੂੰ ਮਿਲੇ ਨੇ। ਸੁੱਖ ਸਹਿਜੇ, ਸੁੱਖਾਂ ਦੇ ਵਿੱਚ, ਬੇਫਿਕਰੀ ਦੇ ਵਿੱਚ ਵਸ ਰਿਹਾ ਹੈ ਤੂੰ। ਇਹ ਤੈਨੂੰ ਬੇਫਿਕਰੀ ਦਿੱਤੀ ਹੈ, ਪਰਮਾਤਮਾ ਨੇ ਦਿੱਤੀ ਹੈ, ਸ਼ੁਕਰਾਨਾ ਕਰਿਆ ਕਰ। ਜਿਹ ਪ੍ਰਸਾਦ ਸੁਖ ਸਹਿਜੇ ਬਸਣਾ, ਸੁੱਖ ਦੇ ਵਿੱਚ ਸਹਿਜੇ ਬੇਫਿਕਰੀ ਦੇ ਵਿੱਚ ਵਸ ਰਿਹਾ ਹੈ। ਜਿਹ ਪ੍ਰਸਾਦ ਹਸਤ ਕਰ ਚਲੈ, ਹਸਤ ਕਰ ਦੋਨੇ ਗੁਰਮੁਖੋ ਹਾਥੀ ਅਰਥ ਬਣਦੇ ਨੇ ਇਹਦੇ। ਪਾਤਸ਼ਾਹ ਕਹਿੰਦੇ ਜਿਸ ਦੀ ਕਿਰਪਾ ਦੇ ਨਾਲ ਦੇਖ ਤੇਰੇ ਹੱਥ ਚੱਲ ਰਹੇ ਨੇ, ਸੋਹਣੇ ਕੰਮ ਕਰ ਰਹੇ ਨੇ। ਤੈਨੂੰ ਆਪਣੇ ਹੱਥਾਂ ਉੱਤੇ ਬੜਾ ਮਾਣ ਹੈ, ਹੱਥਾਂ ਦੇ ਨਾਲ ਤੂੰ ਮਿਹਨਤ ਕਰਦਾ, ਕਿਰਤ ਕਰਦਾ, ਤੂੰ ਹੱਥਾਂ ਨਾਲ ਤੂੰ ਸੇਵਾ ਕਰਦਾ, ਹੱਥਾਂ ਨਾਲ ਤੂੰ ਦੁਨੀਆ ਦਾ ਭਲਾ ਕਰਦਾ, ਤੇਰੇ ਹੱਥ ਚੱਲ ਰਹੇ ਨੇ। ਪਾਤਸ਼ਾਹ ਕਹਿੰਦੇ ਉਹਦੀ ਕਿਰਪਾ ਹੈ, ਤੈਨੂੰ ਸੋਹਣੇ ਹੱਥ ਮਿਲੇ, ਇਹਨਾਂ ਹੱਥਾਂ ਵਿੱਚ ਤਾਕਤ ਮਿਲੀ, ਇਹਨਾਂ ਹੱਥਾਂ ਨੂੰ ਚੰਗਾ ਕਰਨ ਦੀ ਸੋਝੀ ਮਿਲੀ, ਤਾਂ ਹੀ ਚੱਲਦੇ ਨੇ ਨਾ ਚੰਗੇ ਪਾਸੇ। ਤੂੰ ਪਾਤਸ਼ਾਹ ਕਹਿੰਦੇ ਇਹ ਭਾਈ ਉਸ ਦੀ ਕਿਰਪਾ ਦੇ ਨਾਲ ਸਭ ਕੁਝ ਮਿਲਿਆ ਹੈ। ਜਿਹ ਪ੍ਰਸਾਦ ਸੰਪੂਰਨ ਫਲੈ, ਫਲਾ ਹੁੰਦਾ ਫਲਦਾ ਹੈ।
ਫਲਣਾ ਕੀ ਹੁੰਦਾ? ਕਾਮਯਾਬ ਹੋ ਜਾਣਾ। ਇੱਥੇ ਅਰਥ ਇੱਦਾਂ ਬਣੇਗਾ। ਫਲਾਂ ਦਾ ਕੀ ਅਰਥ ਹੈ? ਫਲਣਾ। ਫਲਣ ਦਾ ਕੀ ਅਰਥ ਹੁੰਦਾ? ਕਾਮਯਾਬ ਹੋ ਜਾਣਾ। ਪਾਤਸ਼ਾਹ ਕਹਿੰਦੇ ਜਿਸ ਪਰ ਤੂੰ ਕਹਿੰਦਾ ਮੈਂ ਪੂਰਨ ਤੌਰ ਤੇ ਕਾਮਯਾਬ, ਸੰਪੂਰਨ, ਪੂਰਨ ਤੌਰ ਤੇ ਫਲ ਗਿਆ, ਸੰਪੂਰਨ ਤੌਰ ਤੇ ਕਾਮਯਾਬ ਹੋ ਗਿਆ। ਕਹਿੰਦਾ ਨਾ ਬੰਦਾ, ਭਾਈ ਸਾਹਿਬ ਜੋ ਜ਼ਿੰਦਗੀ 'ਚ ਕਰਨਾ ਚਾਹੁੰਦੇ ਸੀ ਕਰ ਲਿਆ ਜੀ, ਸਫਲ ਹੋ ਗਏ ਜ਼ਿੰਦਗੀ ਦੇ ਵਿੱਚ। ਇਹ ਮੰਜ਼ਿਲ ਨੂੰ ਮੈਂ ਚਾਹੁੰਦਾ ਸੀ, ਆਪਣੀ ਮੰਜ਼ਿਲ ਦੀ ਪ੍ਰਾਪਤੀ ਕਰ ਲਈ, ਆਪਣਾ ਮੈਂ ਸੁਪਨਾ ਪੂਰਾ ਕਰ ਲਿਆ, ਸੰਪੂਰਨ ਫਲ ਹੈ, ਤੂੰ ਜ਼ਿੰਦਗੀ ਵਿੱਚ ਪੂਰਨ ਤੌਰ ਤੇ ਕਾਮਯਾਬ ਹੋ ਗਿਆ। ਪਾਤਸ਼ਾਹ ਕਹਿੰਦੇ ਇਹ ਉਹਦੀ ਕਿਰਪਾ ਦੇ ਨਾਲ ਤੂੰ ਕਾਮਯਾਬ ਹੋਇਆ, ਤੂੰ ਫਲਿਆ, ਤੇਰੀ ਜ਼ਿੰਦਗੀ ਫਲੀ ਹੈ, ਤੇਰੀ ਜ਼ਿੰਦਗੀ ਸੰਪੂਰਨ ਤੌਰ ਤੇ ਕਾਮਯਾਬ ਹੋਈ ਹੈ, ਇਹ ਉਸ ਪਰਮਾਤਮਾ ਦੀ ਕਿਰਪਾ ਹੈ। ਇਕੱਲਾ ਤੇਰਾ ਉੱਦਮ ਨਹੀਂ ਹੈ। ਇਹ ਗੁਰਮੁਖੋ ਗੱਲ ਚੇਤਾ ਰੱਖੋ, ਇਹ ਸਭ ਉਸ ਦੀ ਰਹਿਮਤ ਹੈ। ਪਾਤਸ਼ਾਹ ਕਹਿੰਦੇ ਜਿਹ ਪ੍ਰਸਾਦ ਪਰਮਗਤ ਪਾਵੈ। ਪਰਮਗਤ ਉੱਚਾ ਦਰਜਾ, ਪਰਮਗਤ ਉੱਚ ਦਰਜਾ। ਜੇ ਤੂੰ ਸੰਸਾਰ ਵਿੱਚ ਰਹਿੰਦਿਆਂ ਵੀ ਤੇ ਪਰਮੇਸ਼ਰ ਦੇ ਦਰ ਦੇ ਉੱਤੇ ਵੀ ਜੇ ਤੈਨੂੰ ਉੱਚ ਦਰਜਾ ਮਿਲਿਆ ਹੈ, ਤੈਨੂੰ ਉੱਚੀ ਸ਼ੋਭਾ ਮਿਲੀ ਹੈ, ਤੈਨੂੰ ਉੱਚੀ ਵਡਿਆਈ ਮਿਲੀ ਹੈ, ਇਹ ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਦੀ ਕਿਰਪਾ ਦੇ ਵਿੱਚੋਂ ਹੈ। ਜਿਹ ਪ੍ਰਸਾਦ ਸੁਖ ਸਹਿਜ ਸਮਾਵੈ, ਸੁਖ ਦੇ ਵਿੱਚ ਸਹਿਜ ਆਤਮਿਕ ਅਡੋਲਤਾ ਦੇ ਵਿੱਚ ਸਮਾਇਆ ਹੋਇਆ ਹੈ। ਸੁਖ ਸਹਿਜ ਆਤਮਿਕ ਅਡੋਲਤਾ, ਤੇਰਾ ਮਨ, ਤੇਰੀ ਆਤਮਾ ਸਹਿਜ ਵਿੱਚ ਹੈ, ਅਡੋਲ ਹੈ ਤੇਰੀ ਆਤਮਾ, ਟਿਕਿਆ ਹੋਇਆ ਹੈ, ਤੂੰ ਸੱਚ ਦੇ ਉੱਪਰ ਟਿਕਿਆ ਹੋਇਆ, ਆਪਣੇ ਵਿਸ਼ਵਾਸ ਉੱਪਰ ਟਿਕਿਆ ਹੋਇਆ, ਸਹਿਜ ਦੇ ਵਿੱਚ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਉਹਦੀ ਕਿਰਪਾ ਹੈ। ਸੱਚ ਹੈ ਗੁਰਮੁਖੋ। ਇਸੇ ਕਰਕੇ ਤੇ ਸਿੱਖ ਜਿਹੜਾ ਵਾਰ-ਵਾਰ ਹੀ ਨਾ, ਸਿੱਖ ਵਾਰ-ਵਾਰ ਗੁਰਮੁਖੋ ਗੁਰੂ ਦੀ ਕਿਰਪਾ, ਗੁਰੂ ਦੀ ਬਖਸ਼ਿਸ਼ ਜਿਹੜੀ ਹੈ ਉਹਦਾ ਸ਼ੁਕਰਾਨਾ ਕਰਦਾ ਸਦਾ। ਅੱਛਾ, ਇਹ ਗੱਲ ਚੇਤਾ ਰੱਖੋ, ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ। ਜੇ ਗੁਰਮੁਖੋ ਪੂਰੀ ਨਾ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜੇਕਰ ਤੁਸੀਂ ਗੂਗਲ ਤੇ ਵੀ ਸਰਚ ਮਾਰੋ ਨਾ ਵੀ ਲਿਵਿੰਗ ਸਟਾਈਲ ਸਭ ਤੋਂ ਬੈਸਟ ਕਿਹਦਾ ਦੁਨੀਆ ਦੇ ਵਿੱਚ, ਸਭ ਤੋਂ ਵਧੀਆ ਜ਼ਿੰਦਗੀ ਜਿਉਣ ਦਾ ਢੰਗ ਜਿਹੜਾ ਹੈ, ਸਭ ਤੋਂ ਵਧੀਆ ਜ਼ਿੰਦਗੀ ਕੌਣ ਜਿਉਂਦੇ ਨੇ ਧਾਰਮਿਕ ਤੌਰ ਦੇ ਉੱਤੇ, ਤੇ ਸਿੱਖਾਂ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ। ਪੂਰੇ ਸੰਸਾਰ ਦੇ ਵਿੱਚ ਜੇਕਰ ਸੌਖੀ ਜ਼ਿੰਦਗੀ ਇੱਦਾਂ ਜਿਉਂਦੇ ਨੇ ਕੋਈ, ਜਿਹਨੂੰ ਆਪਾਂ ਕਹਿੰਦੇ ਨੇ ਲਿਵਿੰਗ ਸਟੈਂਡਰਡ ਕਿਹਨਾਂ ਦਾ ਸਭ ਤੋਂ ਉੱਚਾ ਹੈ, ਤੇ ਸਿੱਖ ਪਹਿਲੇ ਨੰਬਰ ਦੇ ਉੱਤੇ ਆਉਂਦੇ ਨੇ, ਦੂਜੇ ਨੰਬਰ ਤੇ ਈਸਾਈ ਨੇ।
ਇੰਨੇ ਸੁੱਖ ਸਾਧਨ ਸਿੱਖ, ਇਹ ਇਹ ਦੁਨੀਆ, ਪੂਰੀ ਦੁਨੀਆ ਇਸ ਗੱਲ ਨੂੰ ਮੰਨਦੀ ਹੈ ਵੀ ਜਿਹੜਾ ਸਿੱਖ ਕਮਿਊਨਿਟੀ ਹੈ ਨਾ, ਜ਼ਿੰਦਗੀ ਸਭ ਤੋਂ ਸੌਖੀ ਇਹ ਜਿਉਂਦੇ ਹੈ। ਤੁਸੀਂ ਤੁਸੀਂ ਹੈਰਾਨ ਨਹੀਂ ਰਹਿ ਜਾਂਦੇ ਇੱਦਾਂ? ਆ ਕਿਸਾਨ ਮੋਰਚਾ ਜਿਹਾ ਆਇਆ, ਹੁਣ ਤੁਸੀਂ ਵੇਖੋ ਵੀ ਕਿਸਾਨ ਤਾਂ ਪੂਰੇ ਹਿੰਦੁਸਤਾਨ ਦੇ ਵਿੱਚ ਹੈ ਨਾ, ਉਹ ਹੈਰਾਨ ਰਹਿ ਜਾਂਦੇ ਵੀ ਜਦੋਂ ਧਰਨਿਆਂ ਦੇ ਉੱਤੇ ਕਿਸਾਨ ਜਾਂਦੇ ਆ ਇੱਦਾਂ, ਸਿੱਖ ਜਾਂਦੇ ਆ ਇੱਦਾਂ, ਉਹ ਹੈਰਾਨ ਰਹਿ ਵੀ ਕਮਾਲ ਦੀ ਗੱਲ ਹੈ ਵੀ ਤਿੰਨ ਤਿੰਨ ਲੱਖ ਦੇ ਸਾਊਂਡ ਹੀ ਲਵਾਈ ਫਿਰਦੇ ਆ ਟਰੈਕਟਰਾਂ ਦੇ ਉੱਪਰ। ਉਹ ਕਹਿੰਦੇ ਨੇ, ਕਹਿੰਦੇ ਲੈ ਇਹ ਤਾਂ ਧਰਨੇ ਉੱਤੇ ਦੀ ਰੇਂਜ ਓਵਰ ਤੇ ਆਉਂਦੇ ਆ, ਇਹ ਤਾਂ ਪੰਜਾਹ ਲੱਖ ਦੇ ਗੱਡੀਆਂ ਹੀ ਲਈ ਫਿਰਦੇ ਆ ਜੀ ਇੱਦਾਂ। ਇਹ ਇਹ ਉਹ ਕਹਿੰਦੇ ਇਹ ਕਿਹੜੇ ਕਿਸਾਨ ਹੈ? ਕਈ ਕਈ ਵਾਰ ਇੱਦਾਂ ਕਹਿ ਦਿੰਦੇ, ਇਹ ਕਿਹੜੇ ਕਿਸਾਨ ਹੈ ਜੀ, ਇਹ ਤਾਂ ਇਹ ਤਾਂ ਗੱਡੀਆਂ ਹੀ ਤੀਹ ਤੀਹ ਲੱਖ ਦੀਆਂ ਲਈ ਫਿਰਦੇ ਧਰਨਿਆਂ ਦੇ ਉੱਪਰ। ਪਰ ਇਹਦਾ ਅਰਥ ਕੀ ਬਣਦਾ ਵੀ ਇਹ ਇਹ ਸਭ ਕੁਛ ਇਹ ਉਸ ਪਰਮਾਤਮਾ ਦੀ ਕਿਰਪਾ, ਉਹਦੀ ਰਹਿਮਤ ਵਿੱਚੋਂ ਹੈ ਨਾ। ਇਹ ਜਿਹੜੀ ਸਿੱਖਾਂ ਨੂੰ ਗੁਰਮੁਖੋ ਬੇਫਿਕਰੀ ਬਖਸ਼ੀ ਗੁਰੂ ਨੇ। ਆ ਸੁੱਖ ਸਹਿਜ ਕੀ ਹੁੰਦਾ? ਆਤਮਿਕ ਅਡੋਲਤਾ, ਡੋਲਣਾ ਹੀ ਨਹੀਂਗਾ, ਇੱਦਾਂ ਚੜ੍ਹਦੀ ਕਲਾ, ਇਹਨੂੰ ਸਹਿਜ ਕਹਿੰਦੇ ਨੇ। ਇਹਨੂੰ ਇਹਨੂੰ ਇਤਿਹਾਸ ਵਿੱਚ ਚੜ੍ਹਦੀ ਕਲਾ ਕਿਹਾ ਜਾਂਦਾ, ਬਾਣੀ ਵਿੱਚ ਇਹਨੂੰ ਸਹਿਜ ਕਿਹਾ ਜਾਂਦਾ। ਇਹ ਜਿਹੜੀ ਏਡੀ ਚੜ੍ਹਦੀ ਕਲਾ, ਏਡਾ ਸਹਿਜ ਆ ਜਿਹੜਾ, ਇਹ ਇਹ ਕਿੱਥੋਂ ਮਿਲਿਆ ਸਾਨੂੰ? ਇਹ ਇਹ ਗੁਰੂ ਦੀ ਬਾਣੀ ਵਿੱਚੋਂ ਮਿਲਿਆ। ਦੁਨੀਆ ਹੈਰਾਨ ਰਹਿ ਜਾਂਦੀ ਸੀ ਇੱਦਾਂ। ਤੁਸੀਂ ਦੇਖੋ ਨਾ, ਜਦੋਂ ਰਵਿੰਦਰਨਾਥ ਟੈਗੋਰ ਨੂੰ ਕਿਸੇ ਨੇ ਕਿਹਾ ਇੱਦਾਂ, ਰਵਿੰਦਰਨਾਥ ਟੈਗੋਰ ਨੂੰ ਕਿਸੇ ਨੇ ਕਿਹਾ ਸੀ ਇੱਦਾਂ, ਕਹਿਣ ਲੱਗੇ ਵੀ ਦੁਨੀਆ ਦਾ ਜੇ ਪੂਰੇ ਸੰਸਾਰ ਦਾ ਇੱਦਾਂ ਰਾਸ਼ਟਰੀ ਗੀਤ ਲਿਖਣਾ ਹੋਵੇ, ਜੇ ਇੱਕ ਇੱਕ ਲਿਖਿਆ ਗਿਆ ਨਾ ਗੀਤ ਲਿਖਿਆ ਗਿਆ ਜਨ ਗਨ ਮਨ ਅਧਿਨਾਇਕ ਜਾਇਆ ਹੈ, ਇਹ ਰਵਿੰਦਰਨਾਥ ਟੈਗੋਰ ਨੇ ਲਿਖਿਆ ਗੁਰਮੁਖੋ। ਕਹਿੰਦੇ ਵੀ ਜੇ ਇਹ ਤਾਂ ਇੱਕ ਇੱਕ ਦੇਸ਼ ਦਾ ਗੀਤ ਹੈ, ਜੇ ਪੂਰੇ ਸੰਸਾਰ ਦਾ ਸਾਂਝਾ ਗੀਤ ਲਿਖਣਾ ਹੋਵੇ ਤੇ ਫਿਰ ਕੋਈ ਲਿਖ ਸਕਦਾ? ਟੈਗੋਰ ਕਹਿੰਦਾ ਨਹੀਂ, ਲਿਖਣ ਦੀ ਲੋੜ ਹੀ ਨਹੀਂ ਹੈ, ਇਹ ਲਿਖਿਆ ਜਾ ਚੁੱਕਿਆ ਹੈ। ਪੂਰੇ ਸੰਸਾਰ ਦਾ ਸਾਂਝਾ, ਪੂਰੇ ਬ੍ਰਹਿਮੰਡ ਦਾ ਸਾਂਝਾ ਗੀਤ ਲਿਖਿਆ ਜਾ ਚੁੱਕਿਆ ਹੈ। ਉਹਨੂੰ ਪੁੱਛਿਆ ਕਿਸੇ ਨੇ ਕਿਹਨੇ ਲਿਖਿਆ? ਕਹਿਣ ਲੱਗੇ ਜੀ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪੂਰੇ ਬ੍ਰਹਿਮੰਡ ਦਾ ਸਾਂਝਾ ਗੀਤ ਲਿਖ ਦਿੱਤਾ ਹੈ। ਗਗਨ ਮੈਂ ਥਾਲ ਰਵਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਬਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਦੇਖੋ ਪੂਰੀ ਸ੍ਰਿਸ਼ਟੀ ਦੀ ਗੱਲ ਹੋ ਰਹੀ ਹੈ ਗੀਤ ਦੇ ਵਿੱਚ। ਇੱਦਾਂ ਕਿ ਕਿਸੇ ਨੇ ਪੁੱਛਿਆ ਸੀ ਸਵਾਮੀ ਵਿਵੇਕਾਨੰਦ ਨੂੰ, ਅਸੀਂ ਤਾਂ ਅਸੀਂ ਸਾਡੀ ਸਿੱਖਾਂ ਦੀ ਸਮੱਸਿਆ ਕੀ ਹੈ? ਅਸੀਂ ਪੜ੍ਹਦੇ ਨਹੀਂ ਹਾਂ ਬਸ। ਸਾਡੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਸਿੱਖ ਦੀ, ਇਹ ਇਹ ਪੜ੍ਹਦਾ ਨਹੀਂ ਹੈ ਸਿੱਖ, ਪੜ੍ਹਨਾ ਬੰਦ ਕਰ ਦਿੱਤਾ ਸਿੱਖ ਨੇ।
ਪੁੱਛਿਆ ਸੀ ਵਿਵੇਕਾਨੰਦ ਨੂੰ, ਕਹਿੰਦੇ ਜੀ ਇਹ ਇੱਦਾਂ ਦੀ ਕੋਈ ਕੌਮ ਹੈ ਜਿਹੜੀ ਜਨਮ ਤੇ ਮਰਨ ਵਿੱਚ ਇੱਕੋ ਜਿਹੀ ਰਹਿੰਦੀ? ਉਹ ਕਹਿੰਦੇ ਹੈਗੇ ਆ, ਸਿੱਖ ਨੇ ਇੱਦਾਂ ਦੇ। ਪੁੱਛਿਆ ਸਿੱਖ ਕਰਦੇ ਕੀ ਨੇ? ਉਹ ਕਹਿੰਦੇ ਜਦੋਂ ਘਰ 'ਚ ਬੱਚਾ ਜੰਮਦਾ ਉਦੋਂ ਕਹਿੰਦੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਪੁੱਤ ਦਾ ਵਿਆਹ ਹੁੰਦਾ ਆਨੰਦ ਕਾਰਜਾਂ ਤੇ ਫੇਰ ਪੜ੍ਹਦੇ ਨੇ ਆਨੰਦ ਭਇਆ ਮੇਰੀ ਮਾਇਆ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਹਿੰਦੇ ਜੇ ਘਰ ਵਿੱਚ ਕਿਸੇ ਦੀ ਮੌਤ ਹੋ ਜਾਏ ਫਿਰ ਕੀ ਪੜ੍ਹਦੇ ਨੇ? ਕਹਿੰਦੇ ਪੜ੍ਹਦੇ ਫੇਰ ਵੀ ਇਹ ਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਉਹੀ ਪੜ੍ਹਦੇ ਆ ਨਾ। ਜਨਮ ਦੇ ਵੇਲੇ ਵੀ ਕੀ ਹੈ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤੇ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਫਿਰ ਵੀ ਇਹੀ ਪੜ੍ਹਦੇ ਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਹੀ ਹੈ ਨਾ ਗੁਰਮੁਖੋ ਆਤਮਿਕ ਅਡੋਲਤਾ, ਇਹੀ ਹੈ। ਪੁਰਾਣੇ ਸਮੇਂ ਦੇ ਵਿੱਚ ਇਹ ਰਿਵਾਜ ਹੁੰਦਾ ਸੀ, ਥੋੜ੍ਹਾ ਸਮਝੋ ਬੇਨਤੀ ਬੜੀ, ਰਿਵਾਜ ਹੁੰਦਾ ਸੀ ਕਿਸੇ ਦੇ ਘਰ ਵਿੱਚ ਖੁਸ਼ੀ ਦਾ ਕੰਮ ਹੋਣਾ ਤੇ ਮਿੱਠਾ ਬਣਦਾ ਸੀ। ਮਿੱਠਾ ਕਦੋਂ ਬਣਦਾ ਸੀ? ਹੁਣ ਤਾਂ ਚਲੋ ਹੁਣ ਤਾਂ ਸਾਡਾ ਖਾਣ ਪੀਣ ਉੱਦਾਂ ਦਾ ਹੋ ਗਿਆ ਨਾ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਤਾਂ ਇਹ ਹੁੰਦਾ ਸੀ ਵੀ ਕਦੇ ਕਿਸੇ ਰਿਸ਼ਤੇਦਾਰ ਨੇ ਆਉਣਾ ਤੇ ਖੀਰ ਬਣਨੀ ਘਰ ਦੇ ਵਿੱਚ, ਪ੍ਰਸ਼ਾਦ ਬਣਨਾ ਘਰ 'ਚ, ਇੱਦਾਂ ਹੀ ਹੁੰਦਾ ਸੀ ਜੀ ਤੀਹ ਸਾਲ ਪਹਿਲਾਂ। ਤੇ ਮਿੱਠਾ ਕਦੋਂ ਬਣਦਾ ਸੀ? ਜਦੋਂ ਖੁਸ਼ੀ ਹੁੰਦੀ ਸੀ। ਤੇ ਸਾਡਾ ਇਤਿਹਾਸ ਪੜ੍ਹ ਕੇ ਦੇਖ ਲਓ, ਇਤਿਹਾਸ ਕੀ ਕਹਿੰਦਾ? ਕਹਿਣ ਲੱਗੇ ਸਿੱਖ, ਦੁਨੀਆ ਹੈਰਾਨ ਰਹਿ ਜਾਂਦੀ ਸੀ। ਕਹਿੰਦੇ ਜਦੋਂ ਕਦੇ ਸਿੱਖ ਜੰਗਾਂ ਯੁੱਧਾਂ 'ਚ ਮਾਰੇ ਜਾਂਦੇ ਆ, ਸ਼ਹੀਦ ਹੋ ਜਾਂਦੇ ਆ, ਇੱਦਾਂ ਇਹ ਅਰਦਾਸ ਕਰਦੇ ਆ ਤੇ ਅਰਦਾਸ ਤੋਂ ਬਾਅਦ ਕੜਾਹ ਪ੍ਰਸ਼ਾਦ ਵੰਡਦੇ ਆ, ਮਿੱਠਾ ਵੰਡਦੇ ਆ। ਕਾਹਦਾ ਚਾਅ ਚੜ੍ਹਿਆ ਸਿੱਖਾਂ ਨੂੰ? ਇੱਦਾਂ ਦੁਨੀਆ ਹੈਰਾਨ ਰਹਿ ਜਾਂਦੀ ਸੀ। ਸਿੰਘ ਸਿੰਘਣੀ ਜੇ ਮਰ ਜਾਏ ਹੈ, ਪੰਥ ਪ੍ਰਕਾਸ਼, ਸਿੰਘ ਸਿੰਘਣੀ ਜੈ ਮਰ ਜਾਏ ਹੈ, ਬਾਂਟਤ ਹਲਵਾ ਤੁਰੰਤ ਬਣੇ ਹੈ। ਕਹਿੰਦੇ ਇਹ ਤਾਂ ਤੁਰੰਤ ਹਲਵਾ ਬਣਾ ਕੇ ਮਿੱਠਾ ਬਣਾ ਕੇ ਖਾ ਲੈਂਦੇ ਆ, ਪਤਾ ਨਹੀਂ ਕਾਹਦਾ ਚਾਅ ਚੜ੍ਹਿਆ ਹੁੰਦਾ। ਹੁਣ ਇਹ ਕੀ ਸੀ? ਇਹ ਸਿੱਖਾਂ ਦੀ ਸਹਿਜ ਅਵਸਥਾ ਸੀ ਗੁਰਮੁਖੋ, ਇਹ ਸਿੱਖਾਂ ਦੀ ਅਡੋਲਤਾ ਸੀ ਵੀ ਡੋਲਦੇ ਨਹੀਂ ਹੈ ਇਹ। ਇਹ ਇਹ ਅਡੋਲਤਾ ਕਿੱਥੋਂ ਆਈ ਹੈ? ਇਹ ਇਹ ਗੁਰੂ ਵਿੱਚੋਂ ਆਈ ਹੈ, ਇਹ ਗੁਰੂ ਦੀ ਬਾਣੀ ਵਿੱਚੋਂ ਅਡੋਲਤਾ ਮਿਲੀ ਹੈ ਸਾਨੂੰ, ਬੇਫਿਕਰਾ ਰਹਿਣਾ ਇੱਦਾਂ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਜਿਹ ਪ੍ਰਸਾਦ ਸੁਖ ਸਹਿਜ ਸਮਾਵੈ। ਜੇ ਤੇਰੀ ਜ਼ਿੰਦਗੀ ਸੁੱਖਾਂ ਦੇ ਵਿੱਚ, ਸਹਿਜ ਦੇ ਵਿੱਚ, ਆਤਮਿਕ ਅਡੋਲਤਾ ਦੇ ਵਿੱਚ ਸਮਾਈ ਹੋਈ ਹੈ ਨਾ, ਤੇ ਇਹ ਉਸ ਪਰਮਾਤਮਾ ਦੀ ਕਿਰਪਾ ਹੈ, ਤੇਰੇ ਗੁਰੂ ਦੀ ਬਖਸ਼ੀ ਦਾਤ ਹੈ। ਐਸਾ ਪ੍ਰਭ ਤਿਆਗ, ਫਿਰ ਅਜਿਹੇ ਪਰਮਾਤਮਾ ਨੂੰ ਕਿਉਂ ਤਿਆਗਦਾ ਹੈ? ਜਿਸ ਪਰਮਾਤਮਾ ਨੇ ਤੈਨੂੰ ਇਹ ਕੰਨ ਦਿੱਤੇ, ਜ਼ੁਬਾਨ ਦਿੱਤੀ, ਅੱਖਾਂ ਦਿੱਤੀਆਂ, ਹੱਥ ਦਿੱਤੇ, ਜਿਸ ਦੇ ਨਾਲ ਦੁਨੀਆ 'ਚ ਸੋਹਣਾ ਸੁਣ ਰਿਹਾ, ਸੋਹਣਾ ਬੋਲ ਰਿਹਾ, ਸੋਹਣਾ ਖਾ ਰਿਹਾ, ਸੋਹਣਾ ਹੰਢਾ ਰਿਹਾ, ਸੋਹਣੀ ਜ਼ਿੰਦਗੀ ਜਿਉ ਰਿਹਾ, ਐਸਾ ਪ੍ਰਭ ਤਿਆਗ।
ਫਿਰ ਐਸੇ ਪ੍ਰਭੂ ਨੂੰ ਕਿਉਂ ਤਿਆਗਿਆ ਹੈ? ਅਵਰ ਕਤ ਲਾਗੋਂ, ਫਿਰ ਉਸ ਪ੍ਰਭੂ ਨੂੰ ਛੱਡ ਕੇ, ਅਵਰ ਦਾ ਅਰਥ ਹੈ ਹੋਰ, ਹੋਰ ਥਾਵਾਂ ਉੱਤੇ ਕਿਉਂ ਲੱਗਿਆ ਹੋਇਆ ਹੈ? ਗੁਰ ਪ੍ਰਸਾਦ ਨਾਨਕ ਮਨ ਜਾਗੋ। ਹੇ ਨਾਨਕ, ਇਹ ਮਨ ਗੁਰੂ ਦੀ ਕਿਰਪਾ ਨਾਲ ਜਾਗਦਾ ਹੈ। ਪੜ੍ਹਦੇ ਆ ਨਾ ਭਿੰਨੀ ਰੈਣੜੀਏ, ਇੱਕ ਬਚਨ ਪੜ੍ਹ ਲਈਏ ਫਿਰ ਸਮਾਪਤੀ ਕਰਦੇ ਹਾਂ। ਭਿੰਨੀ ਰੈਣੜੀਏ ਚਾਮਕਨ ਤਾਰੇ, ਚਮਕਣ ਨਹੀਂ ਹੈ ਉੱਥੇ, ਚੱਚੇ ਨੂੰ ਕੰਨਾ ਹੈ, ਚਾਮਕਨ ਤਾਰੇ। ਇੱਦਾਂ ਭਿੰਨੀ ਰੈਣੜੀਏ ਕੀ ਹੁੰਦਾ? ਜਦੋਂ ਆ, ਆ, ਧੁੱਪ ਚੜ੍ਹਦੀ ਹੈ ਨਾ ਤੇ ਥੋੜ੍ਹੀ ਥੋੜ੍ਹੀ ਤਰੇਲ ਪਈ ਹੋਵੇ, ਊਂ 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 ਠੰਡ ਨਾ ਬਹੁਤੀ ਹੋਵੇ ਪਰ ਘਾਹ ਤੇ ਤਰੇਲ ਪਈ ਹੋਵੇ, ਉਹਨੂੰ ਕਹਿੰਦੇ ਭਿੰਨੀ ਰੈਣੜੀਏ। ਭਿੰਨੀ ਰੈਣੜੀਏ ਚਾਮਕਣ ਤਾਰੇ, ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ। ਫਿਰ ਰਾਮ ਪਿਆਰੇ ਨੇ ਜਿਹੜੇ ਸੰਤ ਜਨ, ਉਹ ਜਾਗਦੇ ਨੇ, ਬੰਦਗੀ ਕਰਦੇ ਨੇ। ਤੇ ਜਾਗਦੇ ਕਿਉਂ ਨੇ ਜੀ, ਬੰਦਗੀ ਕਿਉਂ ਕਰਦੇ ਨੇ ਅੰਮ੍ਰਿਤ ਵੇਲੇ ਉੱਠ ਕੇ? ਕਹਿਣ ਲੱਗੇ ਜਾਗੈ ਸੰਤ ਪਿਆਰੇ ਮੇਰੇ ਰਾਮ ਪਿਆਰੇ, ਰਾਮ ਪਿਆਰੇ ਸਦਾ ਜਾਗੈ। ਉਹ ਕੇਵਲ ਸਵੇਰੇ ਨਹੀਂ ਜਾਗਦੇ। ਰਾਮ ਪਿਆਰਿਆਂ ਦੀ ਨਿਸ਼ਾਨੀ ਕੀ ਹੈ? ਉਹ ਸਦਾ ਜਾਗਦੇ ਨੇ, ਸਦਾ ਸੁਚੇਤ ਰਹਿੰਦੇ ਨੇ। ਜਾਗਣਾ ਕੀ ਹੁੰਦਾ? ਸਦਾ ਸੁਚੇਤ ਰਹਿਣਾ ਗੁਰਮੁਖ। ਇਸ ਕਰਕੇ ਪਾਤਸ਼ਾਹ ਕਹਿੰਦੇ ਸਦੀਵੀ ਜਾਗਣਾ ਤੇਰਾ ਕਦੋਂ ਹੋਵੇਗਾ? ਜਦੋਂ ਗੁਰੂ ਦੀ ਕਿਰਪਾ ਹੋਵੇਗੀ, ਤੇਰੇ ਹੱਥ, ਤੇਰੇ ਪੈਰ, ਤੇਰੀ ਜ਼ਬਾਨ, ਹਰ ਚੀਜ਼ ਜਾਗੀ ਹੋਵੇ, ਹਰ ਚੀਜ਼ ਨੂੰ ਪਤਾ ਹੋਵੇ ਇਹ ਕੰਮ ਮੈਂ ਕਰਨਾ ਤੇ ਇਹ ਕੰਮ ਮੈਂ ਨਹੀਂ ਕਰਨਾ। ਇਸੇ ਨੂੰ ਗੁਰਮੁਖੋ ਮਨ ਜਾਗਣਾ ਕਹਿੰਦੇ ਆ। ਇਹ ਇਹ ਮਨ ਕਦੋਂ ਜਾਗਦਾ ਹੈ? ਜਦੋਂ ਭਾਈ ਗੁਰੂ ਦੀ ਕਿਰਪਾ, ਉਸ ਦੀ ਰਹਿਮਤ ਹੁੰਦੀ ਹੈ। ਪਾਤਸ਼ਾਹ ਕਿਰਪਾ ਕਰਨ, ਇਹ ਰਹਿਮਤਾਂ ਦਾ ਆਨੰਦ ਅਸੀਂ ਵੀ ਮਾਣ ਸਕੀਏ। ਕਦੇ ਸਾਡੇ ਵੀ ਸਰੀਰ ਦੇ ਇੰਦਰੀਆਂ ਨੂੰ ਗੁਰਮੁਖੋ ਸੱਚਮੁੱਚ ਜਾਗ ਆ ਜਾਏ, ਇਹ ਅਰਦਾਸ ਗੁਰੂ ਅੱਗੇ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ।